ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera TV। ਮੈਂ ਹਾਂ ਨੀਰੂ ਬਿਜਵਾਨ। ਮੁੱਖ ਚੋਣ ਦਫ਼ਤਰ ਪਹੁੰਚੇ ਸੀ ਸ਼੍ਰੋਮਣੀ ਅਕਾਲੀ ਦਲ ਵਫਦ। ਕਲੇਰ ਸਾਹਿਬ, ਸ਼ਿਕਾਇਤ ਲੈ ਕੇ ਪਹੁੰਚੇ ਹੋ, ਕੀ ਸ਼ਿਕਾਇਤ ਹੈ?
ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਚੀਫ ਇਲੈਕਟੋਰਲ ਆਫੀਸਰ punjab ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ। ਜਿਹੜਾ ਵਿਸ਼ਾ ਹੈ, ਉਹ ਵਿਸ਼ਾ ਹੈ ਕਿ ਜਿਹੜੇ congress ਦੇ ਪ੍ਰਧਾਨ ਹੈ ਰਾਜਾ ਵੜਿੰਗ ਸਾਹਿਬ, ਇਹਨਾਂ ਦੇ ਧਰਮ ਪਤਨੀ ਸ਼੍ਰੀਮਤੀ ਅੰਮ੍ਰਿਤਾ ਵੜਿੰਗ ਜੀ, ਇਹ ਕੱਲ੍ਹ ਬਠਿੰਡੇ ਦੇ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕਰਦੇ ਕਹਿੰਦੇ ਨੇ ਕਿ ਜੀ ਇਹ ਪੰਜਾ, ਇਹਨੂੰ ਵੋਟ ਪਾਓ, ਇਹ ਬਾਬੇ ਨਾਨਕ ਦਾ ਪੰਜਾ। ਕਹਿੰਦੇ ਫੋਟੋਆਂ 'ਚ ਦੇਖਦੇ ਹੋ ਨਾ ਤੁਸੀਂ ਇਹ ਪੰਜਾ, ਜਿੰਨੇ ਗੁਰੂ ਸਾਹਿਬ ਉਹਨਾਂ ਦੀ ਫੋਟੋਆਂ 'ਚ ਦੇਖਦੇ ਹੋ ਪੰਜਾ। ਤਾਂ ਮੈਂ ਭੈਣ ਜੀ ਅੰਮ੍ਰਿਤਾ ਨੂੰ ਦੱਸਣਾ ਚਾਹੁੰਦਾ ਕਿ ਇਹ ਬਾਬੇ ਨਾਨਕ ਦੇ ਨਾਲ ਤੁਸੀਂ ਜਿਹੜੇ ਪੰਜੇ ਨੂੰ ਮਿਲਾ ਰਹੇ ਹੋ, ਇਹ ਤਾਂ congress ਦਾ ਖੂਨੀ ਪੰਜਾ। ਇਹ ਉਹ ਪੰਜਾ ਜਿਹਨੇ ਆਪਣੀ ਕੁਰਸੀ ਕਰਕੇ ਦੇਸ਼ ਦੀ ਵੰਡ ਕਰਾਤੀ। ਇਹ ਉਹ ਖੂਨੀ ਪੰਜਾ ਜਿਹਨੇ ਐਮਰਜੈਂਸੀ ਲਾਈ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, delhi 'ਚ ਸਿੱਖ ਨਸਲ ਕੁਸ਼ੀ ਕੀਤੀ। ਸੋ ਇਹ ਤੁਸੀਂ ਜੇ ਆਪਣੀ ਫਰਸਟ੍ਰੇਸ਼ਨ ਦੇ ਵਿੱਚ ਵੀ ਕਰ ਰਹੇ ਹੋ ਬਠਿੰਡੇ ਟਿਕਟ ਨਾ ਮਿਲਣ ਕਰਕੇ, ਉਸ ਦੇ ਵਿੱਚ ਤੁਸੀਂ ਇੰਨਾ ਨੀਚੇ ਨਾ ਚਲੇ ਜਾਓ ਕਿ ਤੁਸੀਂ ਆਪਣਾ congress ਦਾ ਜਿਹੜਾ ਗਰਾਊਂਡ punjab ਦੇ ਵਿੱਚ ਖਤਮ ਹੋ ਰਿਹਾ ਹੈ, ਤੁਸੀਂ ਡੈਸਪਰੇਟ ਹੋ ਗਏ ਹੋ ਕਿ ਲੋਕ ਕਿਸੇ ਤਰੀਕੇ ਸਾਨੂੰ ਵੋਟ ਪਾ ਦੇਣ। ਸੋ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਨਾਨਕ ਨਾਮ ਲੇਵਾ ਦੇ ਵਿਸ਼ਵ ਦੇ ਵਿੱਚ ਜਿੱਥੇ ਸਿੱਖ ਸੰਗਤ ਬੈਠੀ ਹੈ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ ਇਸ ਸਟੇਟਮੈਂਟ ਦੇ ਨਾਲ। ਸੋ ਸਾਨੂੰ ਪੂਰਨ ਉਮੀਦ ਹੈ ਕਿ ਜਿਹੜਾ 72 ਘੰਟੇ ਇਲੈਕਸ਼ਨ ਕਮਿਸ਼ਨ ਦਾ ਆਪਣਾ ਟਾਈਮ ਫਰੇਮ ਹੈਗਾ, ਉਹਦੇ 'ਚ ਇਸ ਕੰਪਲੇਂਟ ਦੇ ਉੱਤੇ ਜ਼ਰੂਰ ਕਾਰਵਾਈ ਹੋਏਗੀ।
ਉਂਝ ਤਾਂ ਉਹਨਾਂ ਨੇ ਮਾਫੀ ਵੀ ਮੰਗ ਲਈ ਹੈ ਸਾਰਵਜਨਿਕ ਤੌਰ ਤੇ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸੂਬੇ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ ਔਰ ਕੋਡ ਆਫ ਕੰਡਕਟ ਦੇ ਦੌਰਾਨ ਅਗਰ ਲੀਡਰਸ ਇਸ ਤਰੀਕੇ ਦੀ ਗੱਲ ਕਰਨਗੇ, ਇਹ ਸਿੱਧੀ ਸਿੱਧੀ ਉਹਦੀ ਵਾਇਲੇਸ਼ਨ ਹੈ। ਫਿਰ ਫ੍ਰੀ ਤੇ ਫੇਅਰ ਇਲੈਕਸ਼ਨ ਰਹਿ ਕਿੱਥੇ ਗਿਆ? ਕੱਲ੍ਹ ਨੂੰ ਸਟੇਜ ਦੇ ਉੱਤੇ ਤੁਸੀਂ ਕੁਝ ਵੀ ਬੋਲੋ, ਨੀਚੇ ਉਤਰੋ, ਮਾਫੀ ਮੰਗੋ, ਅੱਗੇ ਜਾਓ। ਸੋ ਇਸ ਤਰੀਕੇ ਦੇ ਨਾਲ ਇਹ ਬਹੁਤ ਇੱਕ ਜਿਹੜੀ ਸਟੇਟਮੈਂਟ ਹੈ, ਇਹ ਜਿੱਥੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ, ਉੱਥੇ ਕੋਡ ਆਫ ਕੰਡਕਟ the violation ਹੈ। ਸੋ ਮਾਫੀ ਨਾਲ ਨਹੀਂ ਸਰਨਾ, ਇਹ ਤੇ ਕਾਰਵਾਈ ਹੋਣੀ ਚਾਹੀਦੀ।
ਕੀ ਤੁਸੀਂ ਮੰਨਦੇ ਹੋ ਕਿ ਰਾਜਾ ਵੜਿੰਗ ਨੂੰ ਵੀ ਮਾਫੀ ਮੰਗਣੀ ਚਾਹੀਦੀ? ਉਹਨਾਂ ਨੇ ਵੀ ਆਪਣਾ ਸਰੂਪ ਜੋ ਹੈ ਹੁਣ ਸਿੱਖੀ ਦਾ ਕੀਤਾ ਹੋਇਆ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਦੇਖੋ, ਰਾਜਾ ਵੜਿੰਗ ਸਾਹਿਬ ਉਹ ਸ਼ਖਸੀਅਤ ਨੇ ਜਿਹੜੇ ਕਿ ਇੰਦਰਾ ਗਾਂਧੀ ਦੀ ਟੀ-ਸ਼ਰਟ ਗਲ 'ਚ ਪਾ ਕੇ ਕਹਿੰਦੇ ਨੇ ਮਾਂ ਤੁਝੇ ਸਲਾਮ। ਉਹ ਇੰਦਰਾ ਗਾਂਧੀ ਜਿਨ੍ਹਾਂ ਨੇ ਐਮਰਜੈਂਸੀ ਲਾਈ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਾਤਾ, ਸਿੱਖ ਨਸਲ ਕੁਸ਼ੀ ਦਾ ਇੱਕ ਵੱਡਾ ਕਾਰਨ ਉਹ ਬਣੇ। ਸੋ ਉਹਨਾਂ ਦੀ ਮਾਨਸਿਕਤਾ ਤਾਂ ਲੋਕਾਂ ਦੇ ਸਾਹਮਣੇ, ਉਹਨਾਂ ਤੋਂ ਸਾਨੂੰ ਬਾਹਲੀ ਉਮੀਦ ਵੜਿੰਗ ਸਾਹਿਬ ਤੋਂ ਤਾਂ ਹੈ ਨਹੀਂ।
ਅਕਾਲ ਤਖਤ ਸਾਹਿਬ ਨੇ ਵੀ ਇਸ ਦੀ ਨਿੰਦਾ ਕੀਤੀ ਹੈਗੀ ਹੈ ਤੇ ਇਹ ਜੇ ਸ਼ਿਕਾਇਤ ਹੈਗੀ ਕਿ ਇਸ ਦੇ ਵਿਚਕਾਰ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਾਰਵਜਨਿਕ ਤੌਰ ਤੇ ਤਾਂ ਮਾਫੀ ਮੰਗੀ ਮੰਗੀ, ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣਗੇ?
ਨਹੀਂ, ਬਿਲਕੁਲ ਅਸੀਂ ਬੇਨਤੀ ਕਰਦੇ ਹਾਂ ਅਕਾਲ ਤਖਤ ਸਾਹਿਬ ਨੂੰ ਕਿ ਇਹਦੇ ਤੇ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ।
ਕੀ ਲੱਗਦਾ ਕਿੰਨੀ ਦੇਰ 'ਚ ਹੋ ਜਾਏਗੀ ਇਹ ਸ਼ਿਕਾਇਤ ਨੂੰ? ਕਿਉਂਕਿ ਇਸ 72 ਘੰਟੇ ਦੇ ਵਿਚਕਾਰ ਕਹਿੰਦੇ ਨੇ ਅੱਜ ਕੱਲ੍ਹ ਤਾਂ ਸਾਰੇ ਕੰਮ ਹੋ ਜਾਂਦੇ, ਸ਼ਿਕਾਇਤਾਂ ਦੂਰ ਕਰ ਦਿੰਦੇ ਨੇ।
ਨਹੀਂ, ਬਿਲਕੁਲ ਮੈਂ ਕਹਿ ਰਿਹਾ ਕਿ ਇਲੈਕਸ਼ਨ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੀ, ਔਰ ਉਹਨਾਂ ਦਾ ਆਪਣਾ ਫਰੇਮਵਰਕ ਕਹਿੰਦਾ ਕਿ ਇਹ 72 ਘੰਟੇ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ 72 ਘੰਟੇ 'ਚ ਕਾਰਵਾਈ ਹੋਏਗੀ।
ਬਹੁਤ ਬਹੁਤ ਧੰਨਵਾਦ। ਤੁਹਾਨੂੰ ਦੱਸਦੇ ਅੰਮ੍ਰਿਤਾ ਵੜਿੰਗ ਦੇ ਬਿਆਨ ਨੂੰ ਲੈ ਕੇ ਜੋ ਬਠਿੰਡਾ ਦੇ ਵਿਚਕਾਰ ਦਿੱਤਾ ਗਿਆ ਸੀ ਜਨਸਭਾ ਦੇ ਦੌਰਾਨ, ਉਸ ਨੂੰ ਲੈ ਕੇ ਜੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜੇ ਸੀ ਮੁੱਖ ਚੋਣ ਦਫ਼ਤਰ ਪਹੁੰਚਿਆ ਸੀ, ਉਹਨਾਂ ਨੇ ਆਪਣੀ ਸ਼ਿਕਾਇਤ ਦਿੱਤੀ ਹੈ ਤੇ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ 72 ਘੰਟਿਆਂ ਦੇ ਵਿਚਕਾਰ ਜੇ ਇਸ ਸ਼ਿਕਾਇਤ ਦਾ ਨਿਪਟਾਰਾ ਜਲਦ ਹੋ ਜਾਵੇਗਾ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।